ਸਰਪੰਚ ਆਲਮਵੀਰ ਸਿੰਘ, ਪੰਡੋਰੀ ਰਣ ਸਿੰਘ ਤੋਂ।
ਕੀ ਕਹਿਣਾ ਚਾਹੁੰਦੇ ਜੀ ਅੱਜ?
ਘੁੰਮ ਕੇ ਗੱਲ ਕਰਿਓ ਭਾਜੀ।
ਸਰ, ਆਪਣਾ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀ ਤੇ ਆਪਣੇ ਸਰਕਾਰ ਦੇ ਵਿੱਚ ਆਪਣਾ ਹਲਕਾ ਖਾਲੀ ਹੋ ਚੁੱਕਾ ਸੀ। ਇਸ ਕਰਕੇ ਆਪਾਂ ਆਪਣੇ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਕ ਵਿੱਚ ਸਾਰੇ ਬਲਾਕ ਦੇ tarntaran ਦੇ ਸਾਰੇ ਸਰਪੰਚਾਂ ਨੇ ਹਾਅ ਦਾ ਨਾਅਰਾ ਮਾਰਿਆ ਕਿ ਜਿਹੜੇ ਵੀ ਸੋਹਲ ਪਰਿਵਾਰ ਦਾ ਹਮਦਰਦੀ ਜਤਾਉਣ ਵਾਸਤੇ ਉਹਨਾਂ ਦੇ ਨਾਲ ਖੜੇ ਆ।
ਜੀ, ਤੁਸੀਂ ਕੀ ਹਾਈ ਕਮਾਂਡ ਤੋਂ ਕੀ ਮੰਗ ਕਰਦੇ ਹੋ?
ਹਾਈ ਕਮਾਂਡ ਤੋਂ ਮੰਗ ਆਪਾਂ ਸਾਰੇ ਵੀ ਜਿੰਨੇ ਵੀ ਆਪਣੇ tarntaran block ਦੇ ਸਰਪੰਚ ਸਾਹਿਬਾਨ ਇਕੱਠੇ ਹੋਏ ਆ, ਅਸੀਂ ਸਮੁੱਚੀ ਆਪਣੇ ਸੁਪਰੀਮੋ ਕੇਜਰੀਵਾਲ ਜੀ, ਆਪਣੇ ਪੰਜਾਬ ਦੇ ਭਗਵੰਤ ਸਿੰਘ ਜੀ ਮਾਨ, ਉਹਨਾਂ ਤੋਂ ਮੰਗ ਕਰਦੇ ਆ ਕਿ ਸਾਡੇ ਕੋਮਲਪ੍ਰੀਤ ਐਡਵੋਕੇਟ ਉਹਨਾਂ ਨੂੰ ਇੱਥੇ ਹਲਕੇ ਦੀ ਥਾਪੜਾ ਦੇ ਕੇ ਨਵਾਜਿਆ ਜਾਵੇ।
ਓਕੇ ਜੀ।
ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਮੈਂ ਪੰਡੋਰੀ ਰਮਾਣੇ ਤੋਂ ਬਚਿੱਤਰ ਸਿੰਘ ਸਰਪੰਚ ਹਾਂ ਜੀ। ਠੀਕ ਹੈ ਜੀ, ਤੁਹਾਨੂੰ ਪਤਾ ਵੀ ਕੁਝ ਸਮਾਂ ਪਹਿਲਾਂ ਸਾਡੇ ਜਿਹੜੇ ਹਲਕਾ ਵਿਧਾਇਕ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਅਕਾਲ ਚਲਾਣਾ ਕਰ ਗਏ ਸੀ। ਠੀਕ ਹੈ, ਅਸੀਂ ਤੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਏ ਹਾਂ ਸਾਰੇ ਜਾਣੇ, ਪਰ ਉਸ ਤੋਂ ਬਾਅਦ ਉਹਨਾਂ ਦੇ ਅਕਾਲ ਚਲਾਣਾ ਸੰਸਕਾਰ ਹੋਣ ਤੋਂ ਪਹਿਲਾਂ ਹੀ ਜਿਹੜੀਆਂ ਟੀਮਾਂ ਬਣ ਕੇ ਉੱਥੇ ਮਤਲਬ ਕੋਈ ਆਪਣੀਆਂ ਟੀਮਾਂ ਬਣਾ ਕੇ ਕੁਝ ਬਾਈਟ ਦੇਈ ਜਾਂਦਾ, ਕੋਈ ਕੁਝ ਕਰੀ ਜਾਂਦਾ ਹੈ ਟਿਕਟ ਲੈਣ ਵਾਸਤੇ। ਪਰ ਜਿਹੜੀ ਆ ਸਰਪੰਚ ਆ ਹਲਕਾ tarntaran ਦੇ ਵਿੱਚ ਕੋਈ 100 ਤੋਂ 90 ਤੋਂ 100 ਸਰਪੰਚ ਜਿਹੜਾ ਡਾਕਟਰ ਸੋਹਲ ਸਾਹਿਬ ਦੀ ਨੇ ਸਾਨੂੰ ਬਣਾਇਆ ਵਾ, ਜਿਹੜੀਆਂ ਪੰਚਾਇਤਾਂ ਬਣੀਆਂ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣੀਆਂ, ਤੇ ਇਹ ਸਾਰੀਆਂ ਪੰਚਾਇਤਾਂ ਸੋਹਲ ਪਰਿਵਾਰ ਦੇ ਨਾਲ ਖੜੀਆਂ ਵਾ, ਕਿਉਂਕਿ ਸਾਡਾ ਜਦੋਂ ਵੀ ਕੋਈ ਟਾਈਮ ਸੀ ਸਾਨੂੰ ਸੋਹਲ ਪਰਿਵਾਰ ਨੇ, ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਸਾਨੂੰ ਥਾਪੜਾ ਦੇ ਕੇ ਇੱਥੋਂ ਤੱਕ ਲਿਆਂਦਾ। ਅਸੀਂ ਮਾੜੇ ਘਰਾਂ ਦੇ ਬੰਦੇ ਸੀ, ਸਾਨੂੰ ਆਮ ਬੰਦੇ ਸੀ, ਸਾਨੂੰ ਨਹੀਂ ਸੀ ਪਤਾ ਵੀ ਅਸੀਂ ਸਰਪੰਚ ਬਣ ਵੀ ਸਕਦੇ ਹਾਂ, ਪਰ ਉਹਨਾਂ ਸਾਨੂੰ ਇੱਕ ਥਾਪੜਾ ਦਿੱਤਾ, ਅਸੀਂ ਪਿੰਡਾਂ 'ਚ ਵਿਚਰੇ ਹਾਂ। ਤੇ ਅਸੀਂ ਹੁਣ 3 ਸਾਲ ਤੋਂ ਪਹਿਲਾਂ ਆਰ ਵਲੰਟੀਅਰ ਕੰਮ ਕਰਦੇ ਰਹੇ ਹਾਂ, ਹੁਣ ਸਰਪੰਚੀ ਤੋਂ ਬਾਅਦ ਅਸੀਂ 6 ਮਹੀਨੇ ਹੋ ਗਏ ਅਸੀਂ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰਾਉਣ ਡਏ ਹਾਂ। ਤੇ ਕੰਮ ਕਰਾਉਣ ਤੋਂ ਬਾਅਦ ਚਲੋ ਆਹ ਜਿਹੜਾ ਰੱਬ ਨੂੰ ਜਿਹੜਾ ਭਾਣਾ ਸਾਨੂੰ ਮੰਨਣਾ ਪਿਆ, ਜਿਹੜਾ ਸਾਡੇ ਸੋਹਲ ਸਾਹਿਬ ਜਿਹੜੇ ਅਕਾਲ ਚਲਾਣਾ ਕਰ ਗਏ। ਪਰ ਇੱਕ ਬੜੀ ਤਗੜੀ ਗੱਲ ਸੀ, ਉਹ ਡਾਕਟਰ ਹੋਣ ਦੇ ਕਰਕੇ ਉਹਨਾਂ ਨੂੰ ਪਤਾ ਸੀ ਕਿ ਮੇਰਾ ਸਮਾਂ ਇੰਨਾ ਵਾ। ਜਦ ਕਿ ਤੁਸੀਂ ਵੀ ਆ ਜਾਂ ਅਸੀਂ ਵੀ ਆ, ਜਦੋਂ ਆਪਾਂ ਨੂੰ ਪਤਾ ਹੋਵੇ ਨਾ ਵੀ ਆਪਣਾ ਸਮਾਂ ਇੰਨਾ ਰਹਿ ਗਿਆ, ਫਿਰ ਆਪਾਂ ਉਸ ਟਾਈਮ ਦੇ ਉੱਤੇ ਆਪਣਾ ਲਾਸਟ 2 ਚਾਂਸ ਹੁੰਦੇ ਵੀ ਆਪਾਂ ਵੱਧ ਤੋਂ ਵੱਧ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰੀਏ। ਪਰ ਉਹਨਾਂ ਨੇ ਹੌਸਲਾ ਨਹੀਂ ਹਾਰਿਆ, ਉਹਨਾਂ ਨੇ ਹਲਕੇ ਦੀ ਵਾਗਡੋਰ ਨੂੰ ਨਹੀਂ ਛੱਡਿਆ, ਉਹ ਹਲਕੇ ਦੇ ਨਾਲ ਚੱਲਦੇ ਰਹੇ। ਉਹਨਾਂ ਨੇ ਆਪਣਾ ਲਾਸਟ ਸਮਾਂ ਵੀ ਜਿਹੜਾ ਵਾ ਉਹ ਯੁੱਧ ਨਸ਼ਿਆਂ ਵਿਰੁੱਧ ਵਿੱਚ ਜਿਹੜੀਆਂ ਰੈਲੀਆਂ ਹੋਈਆਂ ਉਹਨਾਂ ਵਿੱਚ ਨਾਲ ਜਾਂਦੇ ਰਹੇ ਤੇ ਹਲਕੇ ਦੀ ਵਾਗ ਹਲਕੇ ਨੂੰ ਖਾਲੀ ਨਹੀਂ ਛੱਡਿਆ। ਪਰ ਹੁਣ ਅਸੀਂ ਇਹ ਸਾਰੇ ਮੰਗ ਕਰਦੇ ਹਾਂ, ਕਿਉਂਕਿ ਜਿਹੜੇ ਸਰਪੰਚ ਨੇ ਨਾ, ਇਹ ਇੱਕ ਰੀੜ੍ਹ ਦੀ ਹੱਡੀ ਆ ਪੰਜਾਬ ਗੌਰਮੈਂਟ ਦੀ, ਠੀਕ ਹੈ ਜੀ। ਅਸੀਂ ਹੁਣ ਵੀ ਸਾਰੇ ਸਰਪੰਚ ਮੰਗ ਕਰਦੇ ਹਾਂ ਕਿ ਜਿਹੜੇ ਐਡਵੋਕੇਟ ਕੋਮਲਪ੍ਰੀਤ ਸਿੰਘ ਜੀ ਆ, ਜਿਹਨੂੰ ਸੋਹਲ ਪਰਿਵਾਰ ਨੇ ਥਾਪੜਾ ਦਿੱਤਾ ਹੈ, ਕਿ ਉਹ ਉਹਨਾਂ ਦੇ ਵਾਰਸ ਨੇ, ਠੀਕ ਹੈ ਜੀ। ਆਉਣ ਅਸੀਂ ਬੇਨਤੀ ਕਰਾਂਗੇ ਆਪਣੇ ਸੁਪਰੀਮੋ ਸੀਐਮ ਭਗਵੰਤ ਮਾਨ ਸਾਹਿਬ ਜੀ ਨੂੰ, ਅਮਨ ਅਰੋੜਾ ਜੀ ਨੂੰ ਤੇ ਸਾਡੇ ਜਿਹੜੇ ਮਨੀਸ਼ ਸਿਸੋਦੀਆ ਜੀ ਆ, ਉਹਨਾਂ ਨੂੰ ਇਹ ਬੇਨਤੀ ਕਰਾਂਗੇ ਕਿ ਇਹ ਟਿਕਟ ਜਿਹੜੀ ਆ ਉਹ ਕੋਮਲਪ੍ਰੀਤ ਐਡਵੋਕੇਟ ਜੀ ਨੂੰ ਦਿੱਤੀ ਜਾਵੇ ਤੇ ਅਸੀਂ ਦਿਲੋਂ ਤਨੋਂ ਮਨੋਂ ਜ਼ੋਰ ਲਾ ਕੇ ਸੀਟ ਕਢਾਵਾਂਗੇ। ਇਹ ਵਾਅਦਾ ਕਰਦੇ ਅਸੀਂ ਅੱਜ ਪੰਜਾਬ ਗੌਰਮੈਂਟ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਜੋ ਮਰਜ਼ੀ ਜਿੰਨਾ ਮਰਜ਼ੀ ਰੌਲਾ ਪਾਉਂਦਾ ਹੈ, ਅਸੀਂ ਆਪਣਾ ਤਨੋਂ ਮਨੋਂ ਜ਼ੋਰ ਲਾ ਕੇ ਇਹ ਸੀਟ ਕਢਾਵਾਂਗੇ। ਇਹਦੇ ਵਿੱਚ ਕੱਲ ਗੰਡੀਵਿੰਡ ਤੋਂ 40 ਸਰਪੰਚ ਗੰਡੀਵਿੰਡ ਬਲਾਕ ਦੇ ਸੀ, ਅੱਜ 50 ਤੋਂ ਉੱਪਰ ਸਰਪੰਚ ਬਲਾਕ tarntaran ਦੇ ਨੇ, 15 ਤੋਂ 18 ਐਮਸੀ ਨੇ ਸਾਡੇ ਨਾਲ। ਅਸੀਂ ਸਾਰੇ ਜਣੇ ਦਿਲੋਂ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਦੀ ਜਿੱਤ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ। ਅਸੀਂ ਸੁਪਰੀਮੋ ਨੂੰ ਇਹੀ ਬੇਨਤੀ ਕਰਾਂਗੇ ਕਿ ਇਹ ਜਿਹੜੀ ਟਿਕਟ ਆ ਐਡਵੋਕੇਟ ਕੋਮਲਪ੍ਰੀਤ ਸਿੰਘ ਦੀ ਦਿੱਤੀ ਜਾਵੇ।
ਹਾਂਜੀ ਭਾਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਪਿੰਡ ਆਪਣਾ ਜੀ ਮੂਸੇ ਖੁਰਦ ਆ ਜੀ।
ਹਾਂਜੀ।
tarntaran ਹਲਕੇ ਦੇ ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ ਆ, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਬੜਾ ਪਾਰਟੀ ਨੂੰ ਘਾਟਾ ਪਿਆ ਜੀ। ਉਹਦੇ ਕਾਰਨ ਉਹਨਾਂ ਦੀ ਘਾਟ ਪੂਰੀ ਨਹੀਂ ਹੋ ਸਕਦੀ। ਕੰਮ ਉਹਨਾਂ ਦੇ ਚਲੋ ਜਿੰਨੇ ਵੀ ਕੀਤੇ ਵਧੀਆ ਕੀਤੇ ਆ। ਉਹਨਾਂ ਦੇ ਹੁਣ ਕਾਰਨ ਹੁਣ ਜ਼ਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਅਸੀਂ ਤੇ ਇਹੋ ਹੀ ਮੰਗ ਕਰਦੇ ਆ ਵੀ ਕੋਮਲਪ੍ਰੀਤ ਸਿੰਘ ਜੀ ਐਡਵੋਕੇਟ ਆ, ਉਹਨਾਂ ਨੂੰ ਉਹਨਾਂ ਦੇ ਵਾਸਤੇ ਤੇ ਚੋਣ ਲੜਾਈ ਜਾਵੇ। ਅਸੀਂ ਜਿੰਨੇ ਵੀ ਇਲਾਕੇ ਦੇ ਸਰਪੰਚ ਆ, ਅਸੀਂ ਉਹਨਾਂ ਦਾ ਪੂਰੀ ਮਦਦ ਠੋਕ ਕੇ ਕਰਾਂਗੇ।
ਕਿੰਨੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ?
ਅੱਜ ਜੀ ਅੱਜ 50 ਪਿੰਡਾਂ ਦੇ ਸਰਪੰਚ ਜਿਹੜੇ ਆ ਘੱਟੋ ਘੱਟ ਇਕੱਠੇ ਹੋਏ ਆ, ਸਾਰੇ ਇਹ ਸਾਥ ਦੇਣਗੇ। ਹੈਂ, ਚੜ੍ਹਦੀ ਕਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ। ਇਹਨਾਂ ਦੇ ਚੋਣ ਦੀ ਟਿਕਟ ਬਹੁਤ ਦਿੱਤੀ ਆ। ਅਸੀਂ ਭਗਵੰਤ ਮਾਨ ਸਾਹਿਬ ਨੂੰ ਇਹੋ ਟਿਕਟ ਕਰਦੇ ਆ ਕਿ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ। ਡਾਕਟਰ ਸਾਹਿਬ ਦੀ ਜਿਹੜੀ ਸੋਚ ਆ, ਉਹਨੂੰ ਘਾਟ, ਉਹਨਾਂ ਨੂੰ ਦੁੱਖ ਨਾ ਕੋਈ ਵੀ ਹੋ ਸਕੇ।
ਮੇਰਾ ਨਾਂ ਹਰਜੀਤ ਸਿੰਘ ਜੀ, ਮੁਰਾਦਪੁਰਾ ਖੁਰਦ ਸਰਪੰਚ ਜੀ ਉੱਥੋਂ। ਤੇ ਅਸੀਂ ਤੇ ਇਹੋ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਹਲਕੇ ਦੀ ਵਾਗਡੋਰ ਦਿੱਤੀ ਜਾਵੇ, ਇੱਥੋਂ ਟਿਕਟ ਦਿੱਤੀ ਜਾਵੇ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪੂਰੇ ਹਲਕੇ ਦੇ ਵਿੱਚੋਂ ਇਹਨਾਂ ਨੂੰ ਜਿੱਤ ਪ੍ਰਾਪਤ ਕਰਾਵਾਂਗੇ। ਅੱਜ tarntaran block ਦੇ ਘੱਟੋ ਘੱਟ 45 ਤੋਂ 50 ਸਰਪੰਚ ਮੌਜੂਦ ਨੇ। ਕੱਲ ਬਲਾਕ ਭਿੱਖੀ ਗੰਡੀਵਿੰਡ ਦੀ ਮੀਟਿੰਗ ਦੇ ਵਿੱਚ ਵੀ 55-60 ਸਰਪੰਚ ਮੌਜੂਦ ਸੀ, ਉਹ ਵੀ ਕੋਮਲਪ੍ਰੀਤ ਸਿੰਘ ਦੇ ਹੱਕ ਵਿੱਚ ਡਟੇ ਨੇ। ਤੇ ਅਸੀਂ ਤੇ ਇਹੀ ਬੇਨਤੀ ਕਰਦੇ ਪੰਜਾਬ ਦੇ ਸੀਐਮ ਨੂੰ, ਅਮਨ ਅਰੋੜਾ ਨੂੰ, ਭਗਵੰਤ ਸਿੰਘ ਮਾਨ ਨੂੰ ਵੀ ਕੋਮਲਪ੍ਰੀਤ ਸਿੰਘ ਦੇ ਸਿਰ ਤੇ ਹੱਥ ਰੱਖਣ ਤੇ ਹਲਕੇ ਦੇ ਵਿੱਚੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਉਹਨਾਂ ਨੂੰ ਜਿੱਤ ਪ੍ਰਾਪਤ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਪਿੰਡ ਮੰਨਣਾ ਤੋਂ। ਤੇ ਅੱਜ tarntaran block ਦੇ ਜਿੰਨੇ ਵੀ ਸਰਪੰਚ ਇਕੱਠੇ ਹੋਏ, 40 ਤੋਂ 50 ਸਰਪੰਚ ਇਕੱਠੇ ਹੋਏ ਆ, ਉਹਨਾਂ ਨੇ ਕੋਮਲਪ੍ਰੀਤ ਸਿੰਘ ਦੇ ਹੱਕ 'ਚ ਆਵਾਜ਼ ਉਠਾਈ ਆ ਕਿ ਹਾਈ ਕਮਾਂਡ, ਆਮ ਪਾਰਟੀ ਦੇ ਹਾਈ ਕਮਾਂਡ ਨੂੰ ਕਿ ਕੋਮਲਪ੍ਰੀਤ ਨੂੰ ਟਿਕਟ ਦਿੱਤੀ ਜਾਵੇ। ਤੋ ਤੁਸੀਂ ਜਾਣਦੇ ਵੀ ਹੋ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਚਾਨਕ ਮੌਤ ਹੋਣ ਕਾਰਨ ਕੋਮਲਪ੍ਰੀਤ ਹੀ ਸਾਰੇ ਸਰਪੰਚਾਂ ਦੀ ਸਾਰ ਲੈਂਦਾ ਰਿਹਾ। ਐਮਸੀ, ਸਰਪੰਚ, ਪੰਚ ਸਾਰਿਆਂ ਨਾਲ ਕੋਮਲਪ੍ਰੀਤ ਨੇ ਹੀ ਗੱਲਬਾਤ ਕੀਤੀ ਤੇ ਉਹਨਾਂ ਦੇ ਕੰਮ ਕੀਤੇ। ਸਾਰੇ ਪਿੰਡਾਂ ਦੇ ਵਿੱਚ ਕੋਈ ਗਲੀਆਂ ਨਾਲੀਆਂ ਦਾ, ਆਂਗਣਵਾੜੀ ਦਾ, ਸਕੂਲਾਂ ਦਾ ਕੋਮਲਪ੍ਰੀਤ ਹੀ ਕੰਮ ਕਰਦਾ ਰਿਹਾ। ਤੇ ਸਾਡੀ ਹਾਈ ਕਮਾਂਡ ਨੂੰ ਬੇਨਤੀ ਆ ਕਿ ਕੋਮਲਪ੍ਰੀਤ ਨੂੰ ਟਿਕਟ ਦਿੱਤੀ ਜਾਵੇ।
ਓਕੇ ਜੀ, ਓਕੇ।